ਪਹਿਲਾਂ ਤਾਂ ਥੱਕਿਆ ਥੱਕਿਆ ਮਹਿਸੂਸ ਹੁੰਦਾ ਹੈ। ਔਰਤਾਂ ਆ ਕੇ ਸਾਨੂੰ ਵੀ ਦੱਸਦੀਆਂ ਕਿ ਜਿਹੜੇ ਪੀਰੀਅਡਸ ਹੁੰਦੇ ਆ, ਉਹ ਇਰੈਗੂਲਰ ਹੁੰਦੇ ਆ, ਜਾਂ ਫਿਰ ਬਹੁਤ ਦੇਰ ਚੱਲਦੇ ਆ ਜਾਂ ਫਿਰ
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ ਸਿੰਘ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡੀ ਹੋਸਟ ਡਾਕਟਰ Vibha Saran.
Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਸੋ ਅੱਜ ਦੀ ਵੀਡੀਓ ਬਹੁਤ ਵਧੀਆ ਵੀਡੀਓ ਹੈ। ਸਭ ਤੋਂ ਜ਼ਿਆਦਾ ਸਵਾਲ ਜੋ ਪੁੱਛਿਆ ਜਾਂਦਾ ਹੈ ਥਾਇਰਾਇਡ। ਸਾਡੀ ਇੱਕ ਸਲਿੱਪ ਹੈ, ਜਦੋਂ ਪੇਸ਼ੈਂਟ ਆਉਂਦਾ ਹੈ, ਉਸ ਦੇ ਵਿੱਚ ਅਸੀਂ ਪੇਸ਼ੈਂਟ ਦਾ ਨੇਮ, ਪੇਸ਼ੈਂਟ ਦੀ ਏਜ, ਪੇਸ਼ੈਂਟ ਦਾ ਸੈਕਸ ਔਰ ਉਸ ਤੋਂ ਬਾਅਦ ਅਸੀਂ ਪੁੱਛਦੇ ਹਾਂ ਪੇਸ਼ੈਂਟ ਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ। ਸਭ ਤੋਂ ਵੱਡੀ ਚੀਜ਼ ਅਸੀਂ ਪੁੱਛਦੇ ਹਾਂ ਥਾਇਰਾਇਡ ਹੈ, ਤਾਂ ਉਸ ਦੇ ਵਿੱਚ ਅਸੀਂ ਉਹ ਆਪਸ਼ਨ ਲਿਖਣੀ ਹੁੰਦੀ ਹੈ ਯੈਸ ਔਰ ਨੋ, ਹਾਂ ਜਾਂ ਨਹੀਂ। ਸਭ ਤੋਂ ਜ਼ਿਆਦਾ ਸਵਾਲ ਇਹੀ ਪੁੱਛਿਆ ਜਾਂਦਾ ਵੀ ਅਸੀਂ ਥਾਇਰਾਇਡ ਦੇ ਵਿੱਚ ਕਿਹੜੀਆਂ ਚੀਜ਼ਾਂ ਖਾਈਏ, ਕਿਹੜੀਆਂ ਚੀਜ਼ਾਂ ਨਾ ਖਾਈਏ।
ਸਭ ਤੋਂ ਜ਼ਿਆਦਾ ਜਿਹੜੀ ਆਪਣੇ ਕੋਲ ਪੇਸ਼ੈਂਟਸ ਆਉਂਦੇ ਆ, ਉਹਨਾਂ ਦਾ ਯੈਸ ਥਾਇਰਾਇਡ ਤੇ ਹੀ ਹੁੰਦਾ। ਫੀਮੇਲ ਪੇਸ਼ੈਂਟਸ ਜ਼ਿਆਦਾਤਰ ਥਾਇਰਾਇਡ ਨਾਲ ਪ੍ਰਭਾਵਿਤ ਹੋਈ ਹੋਈ ਹੈ।
ਸੋ ਇਸੇ ਕਰਕੇ ਅਸੀਂ ਅੱਜ ਮੈਂ ਔਰ ਡਾਕਟਰ ਵਿਭਾ ਸਰਾਂ ਨੇ ਇਹ ਡਿਸਾਈਡ ਕੀਤਾ ਕਿ ਉਹ ਕਿਹੜੇ ਜਿਹੜੇ ਫੂਡ ਨੇ, ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਥਾਇਰਾਇਡ ਹੋਣ ਤੋਂ ਬਾਅਦ ਨਹੀਂ ਖਾਣੀਆਂ ਚਾਹੀਦੀਆਂ, ਕਿਹੜੀਆਂ ਗੱਲਾਂ ਦਾ ਉਹ ਧਿਆਨ ਰੱਖਣ ਔਰ ਕਿਵੇਂ ਥਾਇਰਾਇਡ ਹੁੰਦਾ ਹੈ ਔਰ ਥਾਇਰਾਇਡ ਹੋਣ ਦੇ ਕੀ ਕੀ ਲੱਛਣ ਨੇ। ਔਰ ਉਸ ਦੇ ਲਈ ਡਾਕਟਰ ਵਿਭਾ ਸਾਡੇ ਨਾਲ ਨੇ, ਜਿਹੜੀ ਅਸੀਂ ਤੁਹਾਨੂੰ ਖੁੱਲ੍ਹ ਕੇ ਦੱਸਾਂਗੇ। ਕਿ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਗੱਲ ਇਹ ਹੈ ਵੀ ਸ਼ਾਮ ਦੇ ਤਕਰੀਬਨ 7:15 ਹੋ ਗਏ ਔਰ ਅਸੀਂ ਸਾਰਾ ਦਿਨ ਪੇਸ਼ੈਂਟ ਦੇਖੇ, ਉਸ ਤੋਂ ਬਾਅਦ ਇਹ ਵੀਡੀਓ ਬਣਾਉਣ ਲੱਗੇ ਹਾਂ। ਸੋ ਵੀਡੀਓ ਬਣਾਉਣ ਦੇ ਲਈ ਡਾਕਟਰ ਵਿਭਾ ਸਰਾਂ ਸਾਡੇ ਨਾਲ ਨੇ, ਇਹਨਾਂ ਤੋਂ ਪੁੱਛਾਂਗੇ ਥਾਇਰਾਇਡ ਕੀ ਹੈ, ਥਾਇਰਾਇਡ ਦੇ ਕੀ ਲੱਛਣ ਨੇ, ਕਿੰਨੇ ਪ੍ਰਕਾਰ ਦਾ ਹੈ ਔਰ ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਦੱਸ ਦਿਓ, ਸ਼ਾਰਟ ਵੀਡੀਓ ਬਣਾਵਾਂਗੇ, ਲੰਬੀ ਵੀਡੀਓ ਨਹੀਂ ਕਰਨੀ, ਬੋਰਿੰਗ ਨਹੀਂ ਕਰਨੀ ਆਪਾਂ। ਥਾਇਰਾਇਡ ਕੀ ਹੈ?
ਥਾਇਰਾਇਡ ਇੱਕ ਹਾਰਮੋਨ ਹੈ, ਇੱਕ ਤਿਤਲੀ ਵਾਂਗੂ ਹਾਰਮੋਨ ਹੁੰਦਾ ਜਿਹੜਾ ਆਪਣੇ ਗਰਦਨ ਦੇ ਵਿੱਚ ਪਾਇਆ ਜਾਂਦਾ, ਜਿਹੜਾ ਥਾਇਰਾਇਡ ਹਾਰਮੋਨ ਨੂੰ ਸਿਕਰੀਟ ਕਰਦਾ ਤੇ ਆਪਣੀ ਬਾਡੀ ਨੂੰ ਰੈਗੂਲੇਟ ਕਰਦਾ।
ਪਹਿਲਾ ਸਵਾਲ। ਡਨ।
ਇਹ ਦੋ ਪ੍ਰਕਾਰ ਦਾ ਹੈ।
ਦੋ ਪ੍ਰਕਾਰ।
ਅਗਰ ਇਹ ਜਿਹੜੀ ਬਿਮਾਰੀ ਹੈ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਹੁੰਦੀ ਹਾਈਪੋਥਾਇਰਾਇਡਿਜ਼ਮ, ਇੱਕ ਹੁੰਦੀ ਹਾਈਪਰਥਾਇਰਾਇਡਿਜ਼ਮ। ਹਾਈਪੋਥਾਇਰਾਇਡਿਜ਼ਮ ਹੁੰਦਾ ਜਿਸ 'ਚ ਜਿਹੜਾ ਹਾਰਮੋਨ ਆਪਣਾ ਹੈਗਾ, ਜਿਹੜਾ ਗਲੈਂਡ ਹੈ, ਉਹ ਹਾਰਮੋਨ ਨੂੰ ਘੱਟ ਸਿਕਰੀਟ ਕਰਦਾ। ਹਾਈਪਰਥਾਇਰਾਇਡਿਜ਼ਮ ਹੁੰਦਾ ਜਿਸ 'ਚ ਇਹ ਹਾਰਮੋਨ ਨੂੰ ਜ਼ਰੂਰਤ ਤੋਂ ਵੱਧ ਸਿਕਰੀਟ ਕਰ ਦਿੰਦਾ।
ਜਿਹੜਾ ਮੋਸਟ ਕਾਮਨ ਜਿਹੜਾ ਲੇਡੀਜ਼ ਦੇ ਵਿੱਚ ਹੁੰਦਾ ਪਾਇਆ ਜਾਂਦਾ, ਔਰਤਾਂ ਦੇ ਵਿੱਚ ਸਭ ਤੋਂ ਜ਼ਿਆਦਾ ਪਾਇਆ ਜਾਂਦਾ, ਉਹ ਹਾਈਪੋਥਾਇਰੋਇਡਿਜ਼ਮ ਹੁੰਦਾ, ਜਿਸ 'ਚ ਹਾਰਮੋਨ ਘੱਟ ਸਿਕਰੀਟ ਹੁੰਦਾ।
ਓਕੇ, ਯਾਨੀ ਕਿ ਸਭ ਤੋਂ ਵੱਧ ਜਿਹੜਾ ਤੁਸੀਂ ਕਹਿੰਦੇ ਹੋ ਔਰਤਾਂ 'ਚ ਪਾਇਆ ਜਾਂਦਾ ਉਹ ਹਾਈਪੋਥਾਇਰਾਇਡਿਜ਼ਮ ਹੈ।
ਹਾਈਪੋਥਾਇਰੋਇਡਿਜ਼ਮ, ਹਾਂਜੀ।
ਔਰ ਇਹ ਸੁਣਿਆ ਜਾਂਦਾ ਵੀ ਪ੍ਰੈਗਨੈਂਸੀ ਦੇ ਵਿੱਚ ਕਈ ਵਾਰ ਪਹਿਲਾਂ ਇੱਕ ਔਰਤ ਨੂੰ ਥਾਇਰਾਇਡ ਨਹੀਂ ਸੀ ਔਰ ਜਦੋਂ ਪ੍ਰੈਗਨੈਂਸੀ ਹੋਈ ਜਾਂ ਉਸਨੇ ਬੇਬੀ ਕਨਸੀਵ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਥਾਇਰਾਇਡ ਸਟਾਰਟ ਹੋ ਗਿਆ। ਇਸ ਦੀ ਕੀ ਵਜ੍ਹਾ?
ਆਪਣਾ ਥਾਇਰਾਇਡ ਗਲੈਂਡ ਉਸ ਟਾਈਮ ਥੋੜਾ ਜਿਹਾ ਡਿਪਰੈਸ ਹੋ ਜਾਂਦਾ, ਜਿਹਦੇ ਕਰਕੇ ਫੀਮੇਲਸ ਨੂੰ ਹਾਈਪੋਥਾਇਰੋਇਡਿਜ਼ਮ ਉਸ ਦੌਰਾਨ, ਪ੍ਰੈਗਨੈਂਸੀ ਦੇ ਦੌਰਾਨ ਹੋ ਜਾਂਦਾ, ਜਿਹੜਾ ਆਪਾਂ ਦਵਾਈ ਦੇ ਨਾਲ ਰੈਗੂਲੇਟ ਕਰ ਸਕਦੇ ਹਾਂ। ਔਰ ਜ਼ਰੂਰੀ ਨਹੀਂ ਹੈ ਕਿ ਇਹ ਪ੍ਰੈਗਨੈਂਸੀ ਤੋਂ ਬਾਅਦ, ਜਦੋਂ ਡਿਲੀਵਰੀ ਤੋਂ ਬਾਅਦ ਵੀ ਇਹ ਰਹੇਗਾ, ਉਸ ਤੋਂ ਬਾਅਦ ਇਹ ਠੀਕ ਵੀ ਹੋ ਜਾਂਦਾ। ਇਹ ਸਿਰਫ ਪ੍ਰੈਗਨੈਂਸੀ ਦੇ ਦੌਰਾਨ ਹੀ ਹੁੰਦਾ।
ਇੱਥੇ ਇੱਕ ਗੱਲ, ਬਹੁਤ ਔਰਤਾਂ ਆਪਣੇ ਕੋਲ ਆਉਂਦੀਆਂ ਨੇ ਔਰ ਉਹ ਕਹਿੰਦੇ ਸਾਨੂੰ ਥਾਇਰਾਇਡ ਹੈ। ਅਸੀਂ ਪੁੱਛਦੇ ਹਾਂ ਦਵਾਈ ਕਦੋਂ ਤੋਂ ਖਾਂਦੇ ਆ, ਉਹ ਕਹਿੰਦੇ ਅਸੀਂ 50 mg ਦੀ ਦਵਾਈ ਜਦੋਂ ਸਾਡੇ ਬੱਚਾ ਹੋਇਆ ਸੀ ਅੱਜ ਤੋਂ 18 ਸਾਲ ਪਹਿਲਾਂ, ਉਦੋਂ ਸਾਨੂੰ ਡਾਕਟਰ ਨੇ ਲਗਾ ਦਿੱਤੀ ਸੀ ਔਰ ਅਸੀਂ ਖਾਂਦੇ ਹਾਂ। ਆਪਾਂ ਉਹਨਾਂ ਨੂੰ ਕਹਿੰਦੇ ਹਾਂ ਤੁਸੀਂ ਥਾਇਰਾਇਡ ਤਾਂ ਚੈੱਕ ਕਰਾਓ, ਉਹਨਾਂ ਦਾ ਥਾਇਰਾਇਡ ਨਾਰਮਲ ਹੁੰਦਾ ਤਾਂ ਵੀ ਉਹ ਟੈਬਲੇਟ ਖਾਈ ਜਾਂਦੇ ਆ। ਸੋ ਕਿਰਪਾ ਕਰਕੇ ਇੱਕ ਥਾਇਰਾਇਡ ਦਾ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ ਬੱਚਾ ਹੋਣ ਤੋਂ ਬਾਅਦ, ਇਹ ਇੱਕ ਗੱਲ ਨੋਟ ਕੀਤੀ ਜਾਵੇ। ਦੂਜੀ ਗੱਲ, ਹੁਣ ਤੁਸੀਂ ਦੱਸਿਆ ਵੀ ਇੰਨੇ ਪ੍ਰਕਾਰ ਦਾ ਹੁੰਦਾ ਇਹ ਥਾਇਰਾਇਡ ਹੁੰਦਾ, ਹੁਣ ਸਾਨੂੰ ਦੱਸਿਆ ਜਾਵੇ ਇਸ ਦੇ ਲੱਛਣ ਕੀ ਨੇ। ਔਰਤ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਤੁਸੀਂ ਕਹਿੰਦੇ ਹੋ, ਇਸ ਦੇ ਕੀ ਲੱਛਣ ਹੋਣਗੇ, ਬਾਡੀ ਤੇ ਕੀ ਚੇਂਜਸ ਆਉਣਗੀਆਂ ਔਰ ਔਰਤ ਨੂੰ ਕੀ ਮਹਿਸੂਸ ਹੋਏਗਾ, ਉਸ ਦੇ ਬਾਰੇ ਦੱਸ ਦਿਓ।
ਸਭ ਤੋਂ ਪਹਿਲਾਂ ਤਾਂ ਥੱਕਿਆ ਥੱਕਿਆ ਮਹਿਸੂਸ ਹੁੰਦਾ ਹੈ। ਔਰਤਾਂ ਆ ਕੇ ਸਾਨੂੰ ਵੀ ਦੱਸਦੀਆਂ ਕਿ ਅਸੀਂ ਥੱਕਿਆ ਮਹਿਸੂਸ ਕਰਦੇ ਹਾਂ, ਅਸੀਂ ਥਾਇਰਾਇਡ ਦੀ ਦਵਾਈ ਖਾਂਦੇ ਹਾਂ। ਇੱਕ ਕਾਮਨ ਚੀਜ਼ ਹੈ ਕਿ ਅਸੀਂ ਹਰ ਵਕਤ ਥੱਕੇ ਥੱਕੇ ਰਹਿੰਦੇ ਹਾਂ।
ਠੀਕ ਹੈ।
ਸਕਿਨ ਜਿਹੜੀ ਹੁੰਦੀ ਹੈ ਇਹ ਹਾਰਡ ਹੋ ਜਾਂਦੀ ਹੈ, ਡਰਾਈ ਹੋ ਜਾਂਦੀ ਹੈ। ਜ਼ਿਆਦਾਤਰ ਔਰਤਾਂ 'ਚ ਇਸ ਟਾਈਮ ਜਿਨ੍ਹਾਂ ਨੂੰ ਥਾਇਰਾਇਡ ਹੁੰਦਾ, ਉਹਨਾਂ ਨੂੰ ਕਬਜ਼ ਰਹਿੰਦੀ ਹੈ। ਜਿਹੜੇ ਪੀਰੀਅਡਸ ਹੁੰਦੇ ਆ ਉਹ ਇਰੈਗੂਲਰ ਹੁੰਦੇ ਆ, ਜਾਂ ਫਿਰ ਬਹੁਤ ਦੇਰ ਚੱਲਦੇ ਆ ਜਾਂ ਫਿਰ ਬਿਲਕੁਲ ਬਹੁਤ ਦੇਰ ਤੱਕ ਆਉਂਦੇ ਹੀ ਨਹੀਂ ਉਹਨਾਂ ਨੂੰ। ਇਰੈਗੂਲਰ ਪੀਰੀਅਡਸ ਕਹਿੰਦੇ ਆ ਇਹਨਾਂ ਨੂੰ।
ਠੀਕ ਹੈ ਜੀ, ਯਾਨੀ ਕਿ ਇਹ ਲੱਛਣ ਪਾਏ ਜਾਂਦੇ ਆ। ਹੁਣ ਸਾਨੂੰ ਇਹ ਦੱਸਿਆ ਜਾਵੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਅੱਜ ਦੀ ਵੀਡੀਓ 'ਚ ਤੁਸੀਂ ਇਹ ਨਹੀਂ ਦੱਸਣਾ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਤੁਸੀਂ ਇਹ ਦੱਸਣਾ ਵੀ ਆਹ ਚੀਜ਼ਾਂ ਔਰਤਾਂ ਨਾ ਖਾਣ ਜਾਂ ਜਿਹੜੇ ਮਰਦਾਂ ਨੂੰ ਵੀ ਥਾਇਰਾਇਡ ਹੈ ਵੀ ਇਹ ਚੀਜ਼ਾਂ ਨਾ ਖਾਣ ਤਾਂ ਕਿ ਉਹਨਾਂ ਦੀ ਜਿਹੜੀ ਥਾਇਰਾਇਡ ਦੀ ਜਿਹੜੀ ਲਾਈਫ ਹੈ ਉਹ ਵਧੀਆ ਰਹੇ, ਉਹਨਾਂ ਦਾ ਜਿਹੜਾ ਥਾਇਰਾਇਡ ਹਾਰਮੋਨ ਹੈ ਉਹ ਜ਼ਿਆਦਾ ਖਰਾਬ ਨਾ ਹੋਵੇ। ਇਸ ਦੇ ਬਾਰੇ ਦੱਸਿਆ ਜਾਵੇ।
ਪਹਿਲੀ ਚੀਜ਼ ਤਾਂ ਆਪਣੀ ਦਵਾਈ ਨੂੰ ਕਦੇ ਵੀ ਘੱਟ ਵੱਧ ਡਾਕਟਰ ਦੇ ਕੰਸਲਟ ਤੋਂ ਬਿਨਾਂ ਨਾ ਕਰੋ।
ਪੁਆਇੰਟ ਨੋਟ ਕੀਤਾ ਜਾਵੇ, ਤੁਸੀਂ ਦਵਾਈ ਕਦੇ ਵੀ ਵੱਧ ਘੱਟ ਨਹੀਂ ਕਰਨੀ ਡਾਕਟਰ ਦੀ ਸਲਾਹ ਤੋਂ ਬਿਨਾਂ।
ਆਪਣੇ ਅਕੋਰਡਿੰਗ ਨਹੀਂ ਰੈਗੂਲੇਟ ਕਰਨੀ ਹੈ, ਡਾਕਟਰ ਦੀ ਸਲਾਹ ਜ਼ਰੂਰ ਲੈਣੀ।
ਬਹੁਤ ਜ਼ਰੂਰੀ ਹੈ ਜੀ ਇਹ। ਔਰ ਬਹੁਤ ਲੋਕ ਇਦਾਂ ਦੇ ਵੀ ਨੇ ਜਿਹੜੇ ਲੋਕ ਪਹਿਲਾਂ ਕੋਈ 25 mg ਚੱਲਦੀ ਸੀ, ਆਪਣੀ ਮਰਜ਼ੀ ਨਾਲ ਹੀ ਰਿਪੋਰਟ ਕਰਾ ਕੇ ਆਪਣੀ ਮਰਜ਼ੀ ਨਾਲ ਦਵਾਈ ਘਟਾ ਲੈਂਦੇ ਨੇ। ਸੋ ਕਿਰਪਾ ਕਰਕੇ ਇਦਾਂ ਕਦੇ ਵੀ ਨਾ ਕਰਿਆ ਕਰੋ, ਹਮੇਸ਼ਾ ਆਪਣੇ ਜਿਹੜੇ ਤੁਹਾਡੇ ਫੈਮਿਲੀ ਡਾਕਟਰ ਹੈ ਉਹਨਾਂ ਦੀ ਸਲਾਹ ਜ਼ਰੂਰ ਲਿਆ ਕਰੋ।
ਹੁਣ ਆਪਾਂ ਗੱਲ ਕਰਦੇ ਹਾਂ ਵੀ ਕੀ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ।
ਬਿਲਕੁਲ।
ਗਲੂਟਨ ਵਾਲੀਆਂ ਚੀਜ਼ਾਂ ਜਿਸ ਤਰ੍ਹਾਂ ਬ੍ਰੈਡ ਹੋ ਗਈ, ਪੇਸਟਰੀਜ਼ ਹੋ ਗਈ, ਇਹ ਸਾਰੀਆਂ ਚੀਜ਼ਾਂ ਨਹੀਂ ਖਾਣੀਆਂ। ਸ਼ੂਗਰ ਦੀ ਮਾਤਰਾ ਥੋੜੀ ਘੱਟ ਰੱਖਣੀ ਹੈ ਆਪਣੀ ਬਾਡੀ 'ਚ। ਜਿਹੜੇ ਗੋਭੀ ਹੁੰਦੀ ਹੈ, ਬਰੋਕਲੀ ਹੁੰਦੀ ਹੈ, ਇਦਾਂ ਦੀਆਂ ਚੀਜ਼ਾਂ ਨਹੀਂ ਖਾਣੀਆਂ। ਸੋਇਆਬੀਨ ਤੋਂ ਬਣੀਆਂ ਚੀਜ਼ਾਂ ਨਹੀਂ ਖਾ ਸਕਦੇ, ਸੋਇਆਬੀਨ ਦੀ ਦਾਲ, ਸੋਇਆਬੀਨ ਦਾ ਪਨੀਰ, ਸੋਇਆਬੀਨ ਦਾ ਦੁੱਧ, ਇਹ ਸਾਰੀਆਂ ਚੀਜ਼ਾਂ ਨਹੀਂ ਲੈਣੀਆਂ ਇਹਦੇ ਵਿੱਚ। ਫਰਾਈਡ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ। ਅਲਕੋਹਲ ਦਾ ਮਤਲਬ ਸ਼ਰਾਬ ਦਾ ਸੇਵਨ ਘੱਟ ਕਰਨਾ, ਕੌਫੀ ਘੱਟ ਪੀਣੀ ਹੈ ਇਸ 'ਚ, ਪਾਣੀ ਵੱਧ ਪੀਣਾ। ਕੌਫੀ ਦੀ ਜਗ੍ਹਾ ਤੁਸੀਂ ਪਾਣੀ ਦੀ ਵਰਤੋਂ ਵੱਧ ਕਰਨੀ ਹੈ।
ਠੀਕ ਹੈ ਜੀ। ਮੇਰੇ ਖਿਆਲ ਤੁਸੀਂ 7-8 ਚੀਜ਼ਾਂ ਦੱਸਤੀਆਂ, ਪਰ ਇਹਦੇ ਵਿੱਚ ਇੱਕ ਜਿਹੜੀ ਸਭ ਤੋਂ ਖਤਰਨਾਕ ਚੀਜ਼ ਹੈ, ਆਪਣੇ ਕੋਲ ਇੱਕ ਪੇਸ਼ੈਂਟ ਆਏ ਸੀ, ਉਹਨਾਂ ਨੇ ਦੱਸੀ ਸੀ, ਉਹ ਕਹਿੰਦੇ ਵੀ ਮੈਂ ਜਦੋਂ ਸਵੇਰੇ ਥਾਇਰਾਇਡ ਦੀ ਦਵਾਈ ਲੈਂਦੀ ਹਾਂ ਵੀ ਉਦੋਂ ਮੈਂ ਸੋਇਆਬੀਨ ਦਾ ਦੁੱਧ ਪੀ ਲੈਂਦੀ। ਉਹ ਕਹਿੰਦੇ ਸਵੇਰੇ 25 mg ਦੀ ਮੈਂ ਟੈਬਲੇਟ ਖਾਂਦੀ ਹਾਂ ਔਰ ਨਾਲ ਹੀ ਮੈਂ ਸੋਇਆਬੀਨ ਦਾ ਦੁੱਧ ਪੀ ਲੈਂਦੀ ਹਾਂ, ਜਿਹੜਾ ਕਿ ਜਮਾਂ ਹੀ ਗਲਤ ਹੈ। ਸੋ ਅਗਰ ਤੁਸੀਂ ਸਵੇਰੇ ਦਵਾਈ ਲੈਂਦੇ ਹੋ ਤਾਂ ਪਾਣੀ ਨਾਲ ਲਓ, ਔਰ ਕਿਉਂਕਿ ਉਹ ਸੋਇਆਬੀਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਇਫੈਕਟ ਕਰਦਾ ਹੈ ਆਪਣੀ ਬਾਡੀ ਦੇ ਉੱਪਰ। ਸੋ ਇਸ ਕਰਕੇ ਅਗਰ ਤੁਹਾਨੂੰ ਥਾਇਰਾਇਡ ਹੈ, ਦੁਬਾਰਾ ਆਪਾਂ ਗਿਣਾ ਦਿੰਦੇ ਹਾਂ। ਨੰਬਰ 1 ਆ ਗਿਆ ਸੋਇਆਬੀਨ ਦੀਆਂ, ਤੁਸੀਂ ਸੋਇਆ ਤੋਂ ਕੁਝ ਵੀ ਬਣਿਆ ਨਹੀਂ ਖਾਣਾ, ਸੋਇਆ ਪਨੀਰ, ਸੋਇਆਬੀਨ ਦੀਆਂ ਬੜੀਆਂ, ਇਹ ਚੀਜ਼ਾਂ ਨਹੀਂ ਖਾਣੀਆਂ। ਦੂਜੇ ਨੰਬਰ ਤੇ ਆ ਗਈ ਤੁਹਾਡੀ ਬਰੋਕਲੀ ਤੇ ਆਪਣੀ ਹੈਗੀ ਗੋਭੀ ਦਾ ਆਪਣੀ ਸਬਜ਼ੀ ਕਹਿ ਲਓ ਜਾਂ ਗੋਭੀ ਦਾ ਫੁੱਲ ਜੋ ਵੀ ਹੈ ਉਹ ਨਹੀਂ ਖਾਣੀ ਤੁਸੀਂ। ਤੀਜੇ ਨੰਬਰ ਤੇ ਤੁਸੀਂ ਗਲੂਟਨ ਮਤਲਬ ਬ੍ਰੈਡ, ਪੇਸਟਰੀ ਇਹ ਨਹੀਂ ਖਾਣੀ, ਜਿਹੜਾ ਸ਼ੂਗਰ ਦਾ ਲੈਵਲ ਹੈ ਉਹ ਘੱਟ ਰੱਖਣਾ। ਉਸ ਤੋਂ ਬਾਅਦ ਚੌਥੇ ਨੰਬਰ ਤੇ ਆ ਗਈ ਆਪਣੀ ਇਸ ਦੇ ਵਿੱਚ ਅਗਰ ਤੁਸੀਂ ਸ਼ਰਾਬ ਦਾ ਸੇਵਨ ਕਰਦੇ ਹੋ ਬਿਲਕੁਲ ਬੰਦ ਹੈ ਇਸ ਤੋਂ ਬਾਅਦ। ਔਰ ਪੰਜਵੇਂ ਨੰਬਰ ਤੇ ਆ ਗਿਆ ਅਗਰ ਤੁਸੀਂ ਕੌਫੀ ਦੇ ਸ਼ੌਕੀਨ ਹੋ ਤਾਂ ਕੌਫੀ ਬਿਲਕੁਲ ਹੀ ਬੰਦ ਹੀ ਕਰ ਦੇਣੀ ਚਾਹੀਦੀ ਹੈ, ਘਟਾਉਣ ਦੀ ਬਜਾਏ ਕੌਫੀ ਨੂੰ ਤੁਸੀਂ ਬੰਦ ਹੀ ਕਰ ਦਿੱਤਾ ਜਾਵੇ। ਛੇਵੇਂ ਨੰਬਰ ਤੇ ਤੁਸੀਂ ਦੱਸਿਆ ਸੀ ਬਈ ਫਰਾਈਡ ਚੀਜ਼ਾਂ, ਜਿਵੇਂ ਕੋਈ ਵੀ ਤੁਸੀਂ ਤੇਲ ਦੇ ਵਿੱਚ ਉੱਦਾਂ ਤੁਸੀਂ ਨਾ ਬਣਾਓ ਚੀਜ਼ਾਂ, ਜਿਵੇਂ ਆਪਾਂ ਫਰਾਈਜ਼ ਖਾ ਲੈਂਦੇ ਹਾਂ ਜਾਂ ਟਿੱਕੀਆਂ, ਗੁਲਗੁਲੇ, ਸਮੋਸੇ, ਇੱਦਾਂ ਦੀ ਚੀਜ਼ਾਂ ਤੁਸੀਂ ਨਾ ਖਾਓ। ਸੋ ਇਹ ਤੁਸੀਂ ਦੱਸਿਆ ਥਾਇਰਾਇਡ ਬਾਰੇ ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ। ਹੁਣ ਸਾਨੂੰ ਇਹ ਕਦੋਂ ਬਣਾ ਕੇ ਤੁਸੀਂ ਵੀਡੀਓ ਦੋਗੇ ਵੀ ਆਹ ਚੀਜ਼ਾਂ ਵੀ ਖਾਣੀਆਂ ਜ਼ਰੂਰੀ ਹੈ, ਇਹ ਵੀ ਸਾਨੂੰ ਦੱਸੋ, ਵਾਅਦਾ ਕਰਕੇ ਜਾਓ ਸਾਡੇ ਨਾਲ ਔਰ ਸਾਡੇ ਸਬਸਕ੍ਰਾਈਬਰਸ ਨਾਲ।
ਅਸੀਂ ਵਾਅਦਾ ਕਰਦੇ ਹਾਂ ਕਿ ਹੁਣ ਕੀ ਕੀ ਚੀਜ਼ਾਂ, ਕਿਹੜੇ ਕਿਹੜੇ ਲਾਈਫ ਸਟਾਈਲ ਚੇਂਜ ਕਰਨਾ ਤੁਸੀਂ, ਕੀ ਕੀ ਚੀਜ਼ਾਂ ਖਾਣੀਆਂ ਚਾਹੀਦੀਆਂ, ਕਿਸ ਤਰ੍ਹਾਂ ਤੁਸੀਂ ਥਾਇਰਾਇਡ ਨੂੰ ਰੈਗੂਲੇਟ ਕਰ ਸਕਦੇ ਹੋ। ਮੈਂ ਇਹ ਨਹੀਂ ਕਹਿੰਦੀ ਕਿ ਖਤਮ ਹੋ ਜਾਊਗਾ, ਲੇਕਿਨ ਤੁਸੀਂ ਉਹਨੂੰ ਉਸ ਜਗ੍ਹਾ ਤੇ ਰੋਕ ਸਕਦੇ ਹੋ ਜਾਂ ਉਹਨੂੰ ਘਟਾ ਸਕਦੇ ਹੋ। ਇਸ ਚੀਜ਼ ਨੂੰ ਅਸੀਂ ਇੱਕ ਵੀਡੀਓ ਰਾਹੀਂ ਤੁਹਾਡੇ ਸਾਹਮਣੇ ਜ਼ਰੂਰ ਪ੍ਰਸਤੁਤ ਕਰਾਂਗੇ। ਧੰਨਵਾਦ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।